ਆਹ ਦੇਖ ਲਓ, ਲੈ ਆਓ ਸਮਾਨ। ਸਾਡੇ ਨਾਲ ਹੀ ਲੜਨਾ, ਕਿਹੜੇ ਸਮਾਨ ਦਿੰਨੇ ਆ ਉਹਨੂੰ ਕਿਉਂ ਦੇਤਾ, ਸਾਨੂੰ ਕਿਉਂ ਨਹੀਂ ਦਿੰਦੇ? ਆਹ ਦੇਖ ਲਓ, ਚੱਕੀ ਬਦਲੇ ਡਾਂਗਾ ਦੂਏ ਲੋਟੀ। ਇਹ ਧੱਕਾ ਬਹੁਤ ਕਰਦੇ ਨੇ ਭਾਈ, ਕੋਈ ਫਾਇਦਾ ਨਹੀਂ ਯਾਰ। ਸਾਰਿਆਂ ਕੋਲ ਸਮਾਨ ਪੂਰਾ ਇਹ ਰੱਜੇ ਹੋਏ ਨੇ, ਉਹ ਦੂਏ ਲੋਟ ਲੜਦੇ ਨੇ। ਦੇਖ ਇਧਰ, ਜਿਹੜਾ ਅਸੀਂ ਸਮਾਨ ਲੈ ਕੇ ਆਏ, ਸਾਡੇ ਬੰਦੇ ਨੂੰ ਕੋਲ ਪੈਣ ਲੱਗ ਗਏ। ਕਿਆ ਕਰ ਓਏ, ਬੈਠ ਤੂੰ। ਯਾਰ ਲੈ ਕੇ ਕਿਉਂ ਆਉਣੇ ਹੋ? ਤਾਂ ਹੀ ਤਾਂ ਕਹਿੰਦੇ ਲੈ ਕੇ ਨਾ ਆਓ ਇੱਥੇ। ਯਾਰ ਤਿੰਨ ਦਿਨ ਹੋ ਗਏ ਸਾਨੂੰ ਚੱਲਦਿਆਂ ਨੂੰ, ਭੈਣ ਤੋਂ ਸਮਾਨ ਲੈ ਕੇ। ਚੱਲ ਚੱਲ ਚੱਲ, ਬਸ ਬੈਠ ਯਾਰ, ਬਸ ਚੱਲ। ਆਹ ਦੇਖ ਲਓ, ਲੈ ਆਓ ਸਮਾਨ। ਸਾਡੇ ਨਾਲ ਹੀ ਲੜਨਾ, ਕਿਹੜੇ ਸਮਾਨ ਦਿੰਨੇ ਆ ਉਹਨੂੰ ਕਿਉਂ ਦੇਤਾ, ਸਾਨੂੰ ਕਿਉਂ ਨਹੀਂ ਦਿੰਦੇ? ਆਹ ਦੇਖ ਲਓ, ਚੱਕੀ ਬਦਲੇ ਡਾਂਗਾ ਦੂਏ ਲੋਟੀ। ਇਹ ਧੱਕਾ ਬਹੁਤ ਕਰਦੇ ਨੇ ਭਾਈ, ਕੋਈ ਫਾਇਦਾ ਨਹੀਂ ਯਾਰ। ਸਾਰਿਆਂ ਕੋਲ ਸਮਾਨ ਪੂਰਾ ਇਹ ਰੱਜੇ ਹੋਏ ਨੇ, ਉਹ ਦੂਏ ਲੋਟ ਲੜਦੇ ਨੇ। ਦੇਖ ਇਧਰ, ਜਿਹੜਾ ਅਸੀਂ ਸਮਾਨ ਲੈ ਕੇ ਆਏ, ਸਾਡੇ ਬੰਦੇ ਨੂੰ ਕੋਲ ਪੈਣ ਲੱਗ ਗਏ। ਚੱਲ ਚੱਲ ਓਏ, ਬੈਠ ਤੂੰ। ਯਾਰ ਲੈ ਕੇ ਕਿਉਂ ਆਉਣੇ ਹੋ? ਤਾਂ ਹੀ ਤਾਂ ਕਹਿੰਦੇ ਲੈ ਕੇ ਨਾ ਆਓ ਇੱਥੇ। ਯਾਰ ਤਿੰਨ ਦਿਨ ਹੋ ਗਏ ਸਾਨੂੰ ਚੱਲਦਿਆਂ ਨੂੰ, ਭੈਣ ਤੋਂ ਸਮਾਨ ਲੈ ਕੇ। ਚੱਲ ਚੱਲ ਚੱਲ, ਬਸ ਬੈਠ ਯਾਰ, ਬਸ ਚੱਲ। ਆਹ ਦੇਖ ਲਓ, ਲੈ ਆਓ ਸਮਾਨ। ਸਾਡੇ ਨਾਲ ਹੀ ਲੜਨਾ, ਕਿਹੜੇ ਸਮਾਨ ਦਿੰਨੇ ਆ ਉਹਨੂੰ ਕਿਉਂ ਦੇਤਾ, ਸਾਨੂੰ ਕਿਉਂ ਨਹੀਂ ਦਿੰਦੇ? ਆਹ ਦੇਖ ਲਓ, ਚੱਕੀ ਬਦਲੇ ਡਾਂਗਾ ਦੂਏ ਲੋਟੀ। ਇਹ ਧੱਕਾ ਬਹੁਤ ਕਰਦੇ ਨੇ ਭਾਈ, ਕੋਈ ਫਾਇਦਾ ਨਹੀਂ ਯਾਰ। ਸਾਰਿਆਂ ਕੋਲ ਸਮਾਨ ਪੂਰਾ ਇਹ ਰੱਜੇ ਹੋਏ ਨੇ, ਉਹ ਦੂਏ ਲੋਟ ਲੜਦੇ ਨੇ। ਦੇਖ ਇਧਰ, ਜਿਹੜਾ ਅਸੀਂ ਸਮਾਨ ਲੈ ਕੇ ਆਏ, ਸਾਡੇ ਬੰਦੇ ਨੂੰ ਕੋਲ ਪੈਣ ਲੱਗ ਗਏ। ਚੱਲ ਚੱਲ ਓਏ, ਬੈਠ ਤੂੰ। ਯਾਰ ਲੈ ਕੇ ਕਿਉਂ ਆਉਣੇ ਹੋ? ਤਾਂ ਹੀ ਤਾਂ ਕਹਿੰਦੇ ਲੈ ਕੇ ਨਾ ਆਓ ਇੱਥੇ। ਯਾਰ ਤਿੰਨ ਦਿਨ ਹੋ ਗਏ ਸਾਨੂੰ ਚੱਲਦਿਆਂ ਨੂੰ, ਭੈਣ ਤੋਂ ਸਮਾਨ ਲੈ ਕੇ। ਚੱਲ ਚੱਲ ਚੱਲ, ਬਸ ਬੈਠ ਯਾਰ, ਬਸ ਚੱਲ। ਆਹ ਦੇਖ ਲਓ, ਲੈ ਆਓ ਸਮਾਨ। ਸਾਡੇ ਨਾਲ ਹੀ ਲੜਨਾ, ਕਿਹੜੇ ਸਮਾਨ ਦਿੰਨੇ ਆ ਉਹਨੂੰ ਕਿਉਂ ਦੇਤਾ, ਸਾਨੂੰ ਕਿਉਂ ਨਹੀਂ ਦਿੰਦੇ? ਆਹ ਦੇਖ ਲਓ, ਚੱਕੀ ਬਦਲੇ ਡਾਂਗਾ ਦੂਏ ਲੋਟੀ। ਇਹ ਧੱਕਾ ਬਹੁਤ ਕਰਦੇ ਨੇ ਭਾਈ, ਕੋਈ ਫਾਇਦਾ ਨਹੀਂ ਯਾਰ। ਸਾਰਿਆਂ ਕੋਲ ਸਮਾਨ ਪੂਰਾ ਇਹ ਰੱਜੇ ਹੋਏ ਨੇ, ਉਹ ਦੂਏ ਲੋਟ ਲੜਦੇ ਨੇ। ਦੇਖ ਇਧਰ, ਜਿਹੜਾ ਅਸੀਂ ਸਮਾਨ ਲੈ ਕੇ ਆਏ, ਸਾਡੇ ਬੰਦੇ ਨੂੰ ਕੋਲ ਪੈਣ ਲੱਗ ਗਏ। ਚੱਲ ਚੱਲ ਓਏ, ਬੈਠ ਤੂੰ। ਯਾਰ ਲੈ ਕੇ ਕਿਉਂ ਆਉਣੇ ਹੋ? ਤਾਂ ਹੀ ਤਾਂ ਕਹਿੰਦੇ ਲੈ ਕੇ ਨਾ ਆਓ ਇੱਥੇ। ਯਾਰ ਤਿੰਨ ਦਿਨ ਹੋ ਗਏ ਸਾਨੂੰ ਚੱਲਦਿਆਂ ਨੂੰ, ਭੈਣ ਤੋਂ ਸਮਾਨ ਲੈ ਕੇ। ਚੱਲ ਚੱਲ ਚੱਲ, ਬਸ ਬੈਠ ਯਾਰ, ਬਸ ਚੱਲ। ਆਹ ਦੇਖ ਲਓ, ਲੈ ਆਓ ਸਮਾਨ। ਸਾਡੇ ਨਾਲ ਹੀ ਲੜਨਾ, ਕਿਹੜੇ ਸਮਾਨ ਦਿੰਨੇ ਆ ਉਹਨੂੰ ਕਿਉਂ ਦੇਤਾ, ਸਾਨੂੰ ਕਿਉਂ ਨਹੀਂ ਦਿੰਦੇ? ਆਹ ਦੇਖ ਲਓ, ਚੱਕੀ ਬਦਲੇ ਡਾਂਗਾ ਦੂਏ ਲੋਟੀ। ਇਹ ਧੱਕਾ ਬਹੁਤ ਕਰਦੇ ਨੇ ਭਾਈ, ਕੋਈ ਫਾਇਦਾ ਨਹੀਂ ਯਾਰ। ਸਾਰਿਆਂ ਕੋਲ ਸਮਾਨ ਪੂਰਾ ਇਹ ਰੱਜੇ ਹੋਏ ਨੇ, ਉਹ ਦੂਏ ਲੋਟ ਲੜਦੇ ਨੇ। ਦੇਖ ਇਧਰ, ਜਿਹੜਾ ਅਸੀਂ ਸਮਾਨ ਲੈ ਕੇ ਆਏ, ਸਾਡੇ ਬੰਦੇ ਨੂੰ ਕੋਲ ਪੈਣ ਲੱਗ ਗਏ। ਚੱਲ ਚੱਲ ਓਏ, ਬੈਠ ਤੂੰ।
ਇਹ ਲੈ ਕੇ ਕਿਉਂ ਆਉਣੇ ਹੋ? ਤਾਂ ਹੀ ਤਾਂ ਕਹਿੰਦੇ ਲੈ ਕੇ ਨਾ ਆਓ ਇੱਥੇ। ਯਾਰ, ਤਿੰਨ ਦਿਨ ਹੋ ਗਏ ਸਾਨੂੰ ਚੱਲਦਿਆਂ ਨੂੰ, ਭੈਣ ਤੋਂ ਸਮਾਨ ਲੈ ਕੇ ਜੀ। ਚੱਲ ਚੱਲ ਚੱਲ, ਬਸ ਬੈਠ ਯਾਰ, ਬਸ ਚੱਲ ਆ। ਆਹ ਦੇ ਲੋ, ਲੈ ਆਓ ਸਮਾਨ। ਸਾਡੇ ਨਾਲ ਹੀ ਲੜਨਾ, ਕਿਹੜੇ ਸਮਾਨ ਦਿੰਨੇ ਆ ਉਹਨੂੰ ਕਿਉਂ ਦੇਤਾ, ਸਾਨੂੰ ਕਿਉਂ ਨਹੀਂ ਦਿੰਦੇ? ਆਹ ਦੇਖ ਲਓ, ਚੱਕੀ ਬਦਲੇ ਡਾਂਗਾ ਦੂਏ ਲੋਟੀ। ਇਹ ਧੱਕਾ ਬਹੁਤ ਕਰਦੇ ਨੇ ਭਾਈ, ਕੋਈ ਫਾਇਦਾ ਨਹੀਂ ਯਾਰ। ਸਾਰਿਆਂ ਕੋਲ ਸਮਾਨ ਪੂਰਾ, ਇਹ ਰੱਜੇ ਹੋਏ ਨੇ, ਦੂਏ ਲੋਟ ਲੜਦੇ ਨੇ। ਦੇਖ ਇੱਧਰ, ਜਿਹੜਾ ਅਸੀਂ ਸਮਾਨ ਲੈ ਕੇ ਆਏ, ਸਾਡੇ ਬੰਦੇ ਨੂੰ ਕੋਲ ਪੈਣ ਲੱਗ ਗਏ। ਚੱਲ ਚੱਲ ਓਏ, ਬੈਠ ਤੂੰ। ਇਹ ਲੈ ਕੇ ਕਿਉਂ ਆਉਣੇ ਹੋ? ਤਾਂ ਹੀ ਤਾਂ ਕਹਿੰਦੇ ਲੈ ਕੇ ਨਾ ਆਓ ਇੱਥੇ। ਯਾਰ, ਤਿੰਨ ਦਿਨ ਹੋ ਗਏ ਸਾਨੂੰ ਚੱਲਦਿਆਂ ਨੂੰ, ਭੈਣ ਤੋਂ ਸਮਾਨ ਲੈ ਕੇ ਜੀ। ਚੱਲ ਚੱਲ ਚੱਲ, ਬਸ ਬੈਠ ਯਾਰ, ਬਸ ਚੱਲ ਆ।